ਦੇਖੋ, ਸਭ ਤੋਂ ਅੱਗੇ ਹੈ ਨਾ ਮਨਦੀਪ।
ਨਿੱਕੇ ਤਾਂ ਜਾਣਾ ਨਹੀਂਗਾ।
ਨਿੱਕੇ ਨੂੰ ਰੱਖ ਲਈਏ ਮੰਮੀ।
ਜੀ ਨਹੀਂ ਕਰਦਾ ਜੀ ਲੱਡੂ ਨੂੰ ਛੱਡ ਕੇ ਜਾਣ ਨੂੰ।
ਛੱਡ ਕੇ ਜਾਣ ਨੂੰ ਵੀ ਨਾਲ ਹੀ ਚੱਲੀਏ ਅਸੀਂ।
ਜਾਂਦਾ ਹੀ ਨਹੀਂ।
ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਭਾਈ ਬਣੇ ਰਹੇ ਐਂਡ ਤੱਕ, ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਲੈ ਵੀ ਨਿੱਕਿਆ, ਪੱਗ ਪੁੱਗ ਬੰਨੀ ਆ ਨਾ ਫਿਰ?
ਹੋਰ ਰੈਡੀ ਸ਼ੈਡੀ ਹੋਈ।
ਮੰਮੀ ਜੀ ਨਾ ਆਪਣੇ ਵਾਸਤੇ ਨਾ, ਮੰਮੀ ਉਹਨਾਂ ਨੇ ਕਿੰਨੂ ਲੈ ਕੇ ਆਉਂਦੇ ਤੇ ਆਹ ਫੋਟੋ ਜਿਹੜੀ ਨਿੱਕੇ ਉਹਨਾਂ ਨੇ ਦਿੱਤੀ ਸੀ ਆਪਾਂ ਨੂੰ। ਮਨਦੀਪ ਇੱਧਰ ਸਾਫ ਸਫਾਈ ਕਰੀ।
ਜੀ।
ਹਾਂ,
ਡੈਡੀ ਨਾਲ ਗੱਲ ਕਰੋ।
ਡੈਡੀ ਨਾਲ ਦਾ ਫੋਨ ਆਇਆ। ਨਿੱਕੇ, ਮੰਮੀ ਹੁਣੀ ਉੱਥੇ ਬੈਠੀਆਂ।
ਕਮਰਾ ਵੇਖੋ ਕਿੱਡਾ ਸੋਹਣਾ।
ਵਾਹ ਜੀ ਵਾਹ, ਕਮਰਾ ਕਰਤਾ ਸਾਫ ਸਫਾਈ ਚਕਾ ਚੱਕ ਹੈ ਨਾ।
ਫੋਟੋ ਵੇਖੋ, ਇੱਥੇ ਵੀ ਸੋਹਣੀ ਲੱਗਦੀ ਨਾ।
ਆਹ ਫੋਟੋ ਨਿੱਕਿਆ, ਫੋਟੋ ਨਹੀਂ, ਤੂੰ ਘੈਂਟ ਹੀ ਗਿਫਟ ਦਿੱਤਾ ਸਾਨੂੰ ਦੋਨਾਂ ਨੇ।
ਮੈਨੂੰ ਪਤਾ ਸੀ ਮਨਦੀਪ ਦੀ ਪਸੰਦ ਆ, ਪਤਾ ਸੀ ਮੈਨੂੰ।
ਮਨਦੀਪ ਨੇ ਦੇਖ ਲਾ, ਜਿਵੇਂ ਮਨਦੀਪ ਠੀਕ ਹੋਈ ਨਾ ਤਬੀਅਤ, ਦੇਖ ਲਾ ਕਮਰੇ ਨੂੰ ਚਕਾ ਚੱਕ ਕਰਤਾ।
ਮੇਰੇ ਤੋਂ
ਆ ਮੈਂ ਆ ਨਿੱਕੇ, ਉਹ ਪਰਲੀ ਮਨਦੀਪ ਆ।
ਮੈਂ ਕਿੱਥੇ ਗਿਆ?
ਤੂੰ ਹੋ ਰਿਹਾ ਕਿੱਧਰ ਗਿਆ?
ਓਏ ਇਹਨੂੰ ਲੱਗ ਬਾਤ ਆ।
ਤੂੰ ਆ ਰਿਹਾ ਨਾ?
ਉਹ ਲੱਗ, ਉਹ ਭਰਾਵਾ ਮੈਂ ਨਹੀਂ ਗਾ। ਉਹ ਟੋਪੀ ਪਾਈ ਇਹਦੇ।
ਕੀ ਕਹਿਣਾ? ਮੋਟਰਸਾਈਕਲ ਉੱਤੇ ਆਹੋ।
ਪਰ ਐ ਸਿੱਧਾ ਬਣਾਇਆ ਓਏ, ਰੈਂਪ ਬਣਾਇਆ ਪਰ ਥੱਲੇ ਜਾਊ।
ਵਿਊ ਦੇਖੋ ਬਾਈ ਇੱਥੋਂ ਦਾ ਨਾ, ਘੈਂਟ ਹੀ ਵਿਊ ਆਉਂਦਾ। ਨਿੱਕੇ, ਇੱਥੋਂ ਕਿਵੇਂ ਲੱਗਿਆ ਤੈਨੂੰ ਮਾਹੌਲ? ਹੁਣ ਦੇਖ ਆਸਿਫ,
ਬਹੁਤ ਓਏ ਇੱਥੇ ਸੋਹਣਾ ਲੱਗਦਾ ਨਾ, ਘੈਂਟ ਲੱਗਦਾ।
ਘੈਂਟ ਆ ਨਾ? ਕਿਆ ਅੰਮੀ,
ਠੀਕ ਆ ਪੁੱਤ।
ਕੀ ਬਣਾਈ ਜਾਂਦੇ ਹੋ?
ਆਲੂ ਉਬਾਲਦੇ ਸਬਜ਼ੀ ਵਾਸਤੇ।
ਅੱਛਾ,
ਸਬਜ਼ੀ ਬਣਾਉਣੀ।
ਸਵੇਰੇ ਅੰਮੀ ਤੁਸੀਂ ਜਾਓਗੇ ਫਿਰ?
ਹੋਰ ਪੁੱਤ ਜਾਣਾ ਹੀ।
ਸਵੇਰੇ ਸਵੇਰੇ ਹੋਰ ਰਹਿ ਜਾਓ ਅੰਮੀ,
ਨਹੀਂ ਪੁੱਤ, ਤੇ ਡੈਡੀ ਫੋਨ ਕਰੀ ਜਾਂਦਾ, ਜਾਣਾ ਘਰੇ।
ਮਾਸੀ ਨੂੰ ਰੱਖ ਲਈਏ ਫਿਰ ਅਸੀਂ,
ਮਾਸੀ ਦਾ ਕਿੱਥੇ ਸਰਦਾ, ਘਰੇ ਪਸ਼ੂ ਆ ਚੋਣ ਵਾਲੇ ਦੇ।
ਹਨਾ?
ਦਾ ਨਹੀਂ ਪਤਾ, ਜਾਵਾਂਗੇ ਤੜਕੇ।
ਮੰਮੀ ਉਹਨਾਂ ਨੇ ਅੱਜ ਵੀ ਜਾਣਾ ਸੀਗਾ, ਪਰ ਮਨਦੀਪ ਦੀ ਥੋੜੀ ਤਬੀਅਤ ਖਰਾਬ ਹੋ ਗਈ ਕੁਛ, ਅਸੀਂ ਜਿੱਦ ਕਰਕੇ ਮੰਮੀ ਉਹਨਾਂ ਨੂੰ ਰੱਖ ਲਿਆ, ਠੀਕ ਆ, ਹਨਾ ਮੰਮੀ?
ਹੂੰ।
ਘਰੇ ਨਹੀਂ ਸਰਦਾ ਗਾ ਕਿਉਂਕਿ, ਹਨਾ ਮੰਮੀ?
ਘਰੇ ਸਰਦਾ ਨਹੀਂ ਪੁੱਤ, ਡੈਡੀ ਤੇ ਫੋਨ ਕਰੀ ਜਾਂਦਾ ਤੜਕੇ ਦਾ, ਆਏ ਨਹੀਂ, ਆਏ ਨਹੀਂ, ਆਏ ਨਹੀਂ।
ਅੱਛਾ,
ਮੈਂ ਕਿਹਾ ਜਿੱਦ ਕਰ ਲਈ, ਕਹਿੰਦੇ ਅੱਜ ਦੀ ਰਾਤ ਰਹੋ ਹੋਰ ਤੜਕੇ ਜਾਇਓ ਜੇ।
ਹਾਂ।
ਸੁਬਾਹ ਜਾਵਾਂਗੇ ਪੁੱਤ ਟਾਈਮ ਨਾਲ ਹੀ ਘਰੇ। ਸਰਦਾ ਨੀ।
ਕਿੰਨੂ ਕੁੰਨੂ ਤਾਂ ਲਿਆਤੇ ਸੀ ਮੰਮੀ ਉਹਨਾਂ ਨੇ ਆਪਾਂ ਨੂੰ, ਠੀਕ ਆ। ਕਈ ਦਿਨ ਕਿੰਨੂ ਖਾਵਾਂਗੇ ਨਾ, ਮੰਮੀ ਨੂੰ ਯਾਦ ਕਰਾਂਗੇ, ਹਨਾ ਮੰਮੀ?
ਹੋਰ।
ਲਓ ਜੀ, ਸੁਬਹ ਦਾ ਹੋ ਗਿਆ ਟਾਈਮ ਤੇ ਆ ਦੇਖੋ ਆਪਣੇ ਆਸੇ ਪਾਸੇ ਸਰੋਂ ਹੀ ਸਰੋਂ ਹੋ ਗਈਆਂ, ਠੀਕ ਆ। ਤੇ ਆ ਆਪਣੀ ਜਮੀ ਆ, ਚਾਰੋਂ ਬੰਨੇ ਉਹਨਾਂ ਹਰਿਆਲੀ ਹੋ ਗਈ ਹੈ, ਅਲੱਗ ਹੀ ਵਾਈਬ ਆਉਂਦੀ ਹੁਣ। ਅੱਜ ਮੰਮੀ ਉਹਨਾਂ ਨੇ ਚੱਲ ਜਾਣਾ, ਉਸ ਤੋਂ ਪਹਿਲਾਂ ਆਪਾਂ ਬੈੱਡ ਕੱਸ ਲੈਨੇ ਆ, ਜੋ ਕਿ ਬੜਾ ਜ਼ਰੂਰੀ ਕੰਮ ਆ। ਬੈੱਡ ਕੱਸਣਾ ਵੀ ਬਹੁਤ ਡਿਫੀਕਲਟ ਕੰਮ ਹੁੰਦਾ।
ਤੇ ਲੱਗ ਉਹ ਖੁੱਲਾ ਹੀ
ਅੱਛਾ, ਸੁਰਾਖ ਬਣਾਉਣਾ ਗਿਆ।
ਅੱਜ ਤੁਹਾਡਾ ਜ਼ੋਰ ਪਰਖਿਆ ਜਾਣਾ।
ਧੋ ਭਾਰੀ ਬਹੁਤ ਹੈ, ਹਨਾ ਮੰਮੀ? ਲਓ ਜੀ, ਆਪਣੇ ਬੈੱਡ ਦੀ ਕੱਸਦੇ ਆਪਾਂ ਢੋ ਅੱਜ। ਇੱਕ ਤਾਂ ਉਹਨਾਂ ਨੇ ਸੁਰਾਖ ਹੀ ਨਹੀਂ ਬਣਾ ਕੇ ਦਿੱਤੇ ਨਾ ਅੰਮੀ।
ਨਿਸ਼ਾਨ ਜੇ ਲਾ ਰੱਖੇ ਆ।
ਹਾਂ ਮਾਸੀ,
ਜਗ੍ਹਾ ਹੈਗੀ ਆ ਤੇ ਇੱਧਰ ਦੀ ਜਗ੍ਹਾ ਬਣਾ ਲਾ ਪੁੱਤ।
ਇੱਧਰਲੇ ਬੰਨੇ ਦੀ ਜਾਊਗੀ ਯਾਰ ਨਿੱਕੇ।
ਯਾਰ
ਕਿਵੇਂ?
ਫੋਨ ਮਿਸਤਰੀ ਨੂੰ ਸੱਦੀ, ਆਹ ਸਹੀ ਨਹੀਂ ਹੈਗਾ ਤੇਰਾ ਆਹ ਡੰਗਾ।
ਮੋਰੀਆਂ ਕੱਢੀਆਂ ਹੋਈਆਂ ਸੀ।
ਹਾਂ, ਇਹ ਗ੍ਰਾਈਂਡਰ ਨਾਲ ਹੋ ਜਾਊਗਾ ਨਾ ਨਿੱਕੇ ਸੈੱਟ।
ਮੈਂ ਉਹਨੂੰ ਸੱਦੀ ਮਿਸਤਰੀ ਨੂੰ, ਨਹੀਂ ਤੇ ਐਂ ਕਰਦੀ ਕਰਦੀ ਖਰਾਬ
ਹੂੰ।
ਨਹੀਂ, ਠੋਕਣ ਵਾਸਤੇ ਲਿਆ ਖੈਰ ਕੁਛ।
ਹੋ ਜਾਣਾ। ਮੋਰੀ
ਪੇਚਕਸ ਰਹਿੰਦੀ ਹੈ।
ਹਾਂ, ਪੇਚਕਸ ਲਿਆ, ਸਹੀ ਗੱਲ ਆ।
ਖੁੱਲੀ ਨਹੀਂ ਪੁੱਤ ਮੋਰੀ।
ਕੀ ਗੱਲ ਐ ਦੀ ਜਾਂਦਾ ਨਹੀਂ ਕਿ ਸਰਾਗ ਹੀ ਨਹੀਂ?
ਸੁਰਾਖ ਹੀ ਜਾਣੀ ਹੈ।
ਬੱਬੂ ਦੀ ਸਾਈਕਲ ਪਾਸੇ ਠੱਲਣੀ ਪੈਣੀ ਮੈਨੂੰ ਲੱਗਦਾ। ਇਹਨਾਂ ਨੂੰ ਠੰਡ ਲੱਗੀ ਜਾਂਦੀ ਨਿੱਕੇ, ਛੇਤੀ ਕਰ। ਹੈ ਵੀ ਚੁੰਨੂ ਮੁੰਨੂ ਨੂੰ ਠੰਡ ਲੱਗਦੀ ਹੈ।
ਅਸੀਂ ਬਾਹਰ
ਅੱਜ ਹੋਰ ਨਹੀਂ ਰਹਿੰਦੇ ਫਿਰ ਮੰਮੀ ਤੁਸੀਂ?
ਕੋਈ ਨਹੀਂ। ਨਹੀਂ ਪੁੱਤ, ਜਾਂਦੇ ਆ ਘਰੇ।
ਨਿੱਕਾ ਕੋ ਆਪ ਤਾਂ ਰਹਿੰਦੇ ਨਹੀਂ।
ਆਪ ਰਹਿੰਦਾ ਨਹੀਂ ਮੈਂ।
ਨਿੱਕੇ ਕੋਲੇ ਅਸੀਂ ਰੁਕੇ ਨਹੀਂ, ਕੱਲ ਦਾ ਲਾਂਭਾ ਦੇਈ ਜਾਂਦਾ, ਕਹਿੰਦਾ ਤੁਸੀਂ ਸਾਡੇ ਕੋਲੇ ਰੁਕੇ ਨਹੀਂ ਸੀ।
ਹਾਂ।
ਅੱਜ ਜਾਣਗੇ ਮੰਮੀ ਹੁਣੀ ਹੁਣ।
ਫੋਨ ਆ।
ਉਸ ਤੋਂ ਪਹਿਲਾਂ ਨਿੱਕੇ ਕਹਿੰਦਾ ਬੈੱਡ
ਨਾਲ ਚੱਲੂਗਾ,
ਮੈਂ ਤਾਂ ਫੋਨ ਨਹੀਂ।
ਤੱਕ ਸਵਾਦ ਆ ਤੁਹਾਡੇ ਨਾਲ।
ਨਾਲ ਚੱਲੂਗਾ।
ਨਾਲ ਹੁਣ ਅਸੀਂ ਬਾਅਦ ਚ ਆਵਾਂਗੇ ਕਿ ਗੇੜਾ ਮਾਰਾਂਗੇ,
ਹੈਲੋ,
ਬਸ ਯਾਰ, ਵੈਸੇ ਕੱਲ
ਮਹੀਨਾ ਕੁ ਰੁਕ ਕੇ ਆਵਾਂਗੇ।
ਖੁੱਲ ਜਾਊਗਾ।
ਨਹੀਂ ਖੋਲਦਾ।
ਨਿੱਕਾ ਕਹਿੰਦਾ ਨਾਲ ਚੱਲੋ ਮਨਦੀਪ।
ਤੇ ਨਹੀਂ ਹੁਣ ਨਿਕਲ ਤਾਂ ਜਾਊ।
ਚੱਲ ਮੈਂ ਲਾਨੀ ਇਧਰੋਂ ਸੀਮਾ ਨੂੰ।
ਹੈਂ, ਨਿੱਕਾ ਕਹਿੰਦਾ ਨਾਲ ਚੱਲੋ।
ਵਿਹਲੇ ਹੀ ਹੈਗੇ ਸੀ।
ਦੇਖ
ਚੱਲ ਮੈਂ ਕਰਦੀ ਹਾਂ ਫੋਨ,
ਅਸੀਂ ਵਿਹਲੇ ਸੀ
ਦੇਖਦਾ ਵੀ ਗੁੱਸੇ ਨਾਲ।
ਹੁਣੇ ਕਰੂੰਗੀ।
ਆਵਾਂਗੇ ਨਾ।
ਯਾਰ।
ਨਿੱਕੇ।
ਓ ਨਿੱਕੇ, ਸੁੱਤਾ ਹੀ ਰਹੇਗਾ ਕਿ ਬੈੱਡ ਦੇ ਅੰਦਰ?
ਇਹ ਸਾਈਜ਼ ਚੈੱਕ ਕਰਦਾ ਦੋਵੇਂ ਜਣੇ ਇਹ ਚੱਕ
ਪੇਚਕਸ ਮਾਰ।
ਮਨਦੀਪ ਕਿਤੇ ਵਿੱਚ ਫਸੀ ਪਈ ਹੈ ਬੈੱਡ ਦੇ। ਉਹ ਹੈਗੀ ਹੈ ਕਿ ਤੂੰ ਦੀ ਦੇ ਕਿੱਧਰ ਹੈ ਮਨਦੀਪ? ਹੈ ਮੰਮੀ, ਵੇਖੋ ਤਾਂ ਸਹੀ, ਨਿਕਲਾ ਬਾਹਰ, ਕੱਸਿਆ ਹੈ।
ਉੱਪਰ ਗਏ ਸਾਰੇ। ਬਸ ਬਸ, ਚੱਪਲਾਂ ਛੱਡ ਦੇ
ਸ਼ੁਕਰ ਆ ਬਹੁਤ ਪਤਲੀ ਹੈ ਮਨਦੀਪ ਤੂੰ।
ਬਾਹਰ ਨਿਕਲ ਮਨਦੀਪ।
ਬੈੱਡ ਦੀ ਸੰਝ ਵੜ ਗਈ ਜਮਾਂ ਹੀ।
ਬੱਚੀ।
ਕੱਸਿਆ ਗਿਆ ਨਟ ਤਾਂ ਫਾਈਨਲੀ ਬੈੱਡ।
ਮਨਦੀਪ, ਹੁਣ ਇਹ ਨਾਲ ਲਾ ਲਾ ਥੋੜਾ ਜਿਹਾ।
ਥੋੜਾ ਜਿਹਾ ਅੱਗੇ ਕਰ, ਥੋੜਾ ਜਿਹਾ ਚੱਕ ਅੱਗੇ ਕਰ।
ਹੈ। ਲਓ ਜੀ, ਮੰਮੀ ਹੁਣੀ ਤਾਂ ਚੱਲੇ ਆ, ਮਨਦੀਪ ਰੋਟੀ ਬਣਾਈ ਜਾਂਦੀ, ਹੁਣ ਮੰਮੀ ਹੁਣੀ ਜਾਣਗੇ। ਹੁਣ ਨੀ ਨਾ ਮੂੰਹ ਜਿਹਾ ਬਣਾਉਂਦੀ।
ਘਰ ਨਾਲ ਮੋਹ ਪਾ ਲਿਆ,
ਹਨਾ
ਘਰ ਨਾਲ ਮੋਹ ਪਾ ਲਿਆ ਮਨਦੀਪ ਨੂੰ।
ਘਰ ਨਾ।
ਨੋਟੀ ਖਾਣ ਜਾਂਦੀ ਜਾਂਦੀ ਤੈਨੂੰ ਇਹ ਹੁੰਦਾ ਹੀ ਚੱਲਦਾ ਹੁੰਦਾ, ਠੀਕ ਹੈ।
ਸਹੀ ਆ।
ਲੈ ਆਇਆ ਲਵਪ੍ਰੀਤ, ਨੋਟੀ ਖਾਣ।
ਮੈਨੂੰ ਵੀ ਰੋਟੀ।
ਠੀਕ ਹੈ, ਵਧੀਆ ਖੁਸ਼ ਰਹੀ।
ਸੁਬਹ ਸੁਬਹ ਦਾ ਬਈ ਟਾਈਮ ਹੋ ਗਿਆ, ਧੁੱਪ ਬੜੀ ਘੈਂਟ ਚੜੀ ਅੱਜ। ਸਰੋਂ ਦੇਖੋ ਆਪਣੀ, ਡੈਡੀ ਜੀ ਆਪਣੇ ਉਹ ਬੈਠੇ ਫੋਨ ਦੇਖੀ ਜਾਂਦੇ ਸੁਬਹ ਸੁਬਹ। ਵਿਊ ਚੈੱਕ ਕਰੋ। ਮੰਮੀ ਹੁਣੀ ਤਾਂ ਪਹਿਲਾਂ ਹੀ ਕਹਿੰਦੇ, ਮੰਮੀ ਕਹਿੰਦੇ ਇੱਧਰ ਠੰਡ ਜ਼ਿਆਦਾ ਹੈ, ਕਿਉਂਕਿ ਆਪਣੇ ਇੱਧਰ ਟਿੱਬੇ ਜੇ ਨੇੜੇ ਹੈਗੇ ਆ ਨਾ, Punjab 'ਚ ਜੇ ਹਲੇ ਉਨੀ ਠੰਡ ਆਈ ਨਹੀਂ ਗੀ। ਰੈਡੀ ਸ਼ੈਡੀ ਬਾਬੇ। ਲਓ ਜੀ ਆਪਣਾ ਬੈੱਡ, ਤੁਸੀਂ ਕਹਿੰਦੇ ਸੀ ਬੈੱਡ ਦਿਖਾਓ। ਬੈੱਡ ਪਹਿਲਾਂ ਜੜਨ ਵਾਲਾ ਸੀ, ਹੁਣ ਆਪਾਂ ਜੜ ਜੁੜ ਦਿੱਤਾ ਬੈੱਡ ਨੂੰ। ਹੁਣ ਦੇਖੋ ਬਾਹਰ ਈ ਰਿਕਸ਼ਾ ਵਾਲਾ ਆ ਗਿਆ ਤਾਂ ਮੰਮੀ ਹੁਣੀ ਚੱਲੇ ਹੁਣ, ਮੰਮੀ ਘਰ ਹੋ ਜਾਣਾ ਸੁੰਨਾ ਸੁੰਨਾ।
ਹੋਰ।
ਠੀਕ ਆ।
ਨੀ ਮੇਰੇ ਜੱਗੇ ਨੀ ਜੀ ਨੀ ਕਰਦਾ ਨੀ ਲੱਡੂ ਨੂੰ ਛੱਡ ਕੇ ਜਾਣ ਨੂੰ।
ਛੱਡ ਕੇ ਜਾਣ ਮੰਮੀ ਨਾਲ ਹੀ ਚੱਲੀਏ ਅਸੀਂ।
ਤੂੰ ਜਾਂਦਾ ਹੀ ਨੀ ਤੂੰ।
ਹੈਂ?
ਰਾਤ ਦੀ ਤਾਂ ਮਿੰਨਤਾਂ ਕਰੀ ਜਾਂਦਾ।
ਜਾਂਦੇ ਹੀ ਨਹੀਂ ਹੈ।
ਤੂੰ ਚੱਲ ਫਿਰ।
ਰਾਤ ਮੇਰੇ ਨਾਲ ਪ੍ਰੈਂਕ ਕਰਨ ਮੰਮੀ ਹੁਣੀ, ਆਖੇ ਮਨਦੀਪ ਵੀ ਜਾਂਦੀ ਆ।
ਚੱਲ ਗਿਆ ਟਰੈਕ।
ਚੱਲ ਗਿਆ ਸੀ ਇੱਥੇ ਪ੍ਰੈਂਕ ਨਾ ਯਾਰ, ਮੇਰੇ ਤੇ ਕੋਈ ਕਰ ਹੀ ਨਹੀਂ ਸਕਦਾ।
ਹਾਂ।
ਅਸੀਂ ਕਰਤਾ।
ਇਹ ਰੋਬਣਾ ਸੀ ਜਿਵੇਂ ਟੱਚ ਚ ਕੱਪੜੇ ਪਾਉਣ।
ਐਵੇਂ ਬੋਲਦੀ ਆ ਤੂੰ।
ਰੋਣਾ ਨੀ ਨਾ।
ਐਵੇਂ
ਫਿਲਹਾਲ ਤਾਂ ਹੁਣ ਤੇਰਾ ਮੂੰਹ ਰੋਣ ਵਾਲਾ ਹੋਇਆ ਕਿਹੜਾ ਮੰਮੀ ਨੂੰ ਦੇਖ ਕੇ। ਠੀਕ ਆ ਮਾਤਾ, ਠੀਕ ਆ ਮੇਰੀ ਮਾਸੀ। ਇਹ ਆਪਣੀ ਪਿਆਰੀ ਜੀ ਮਾਸੀ ਆ। ਈ ਰਿਕਸ਼ਾ ਆ ਗਿਆ। ਨਿੱਕੋ ਦੇਖੋ ਸਭ ਤੋਂ ਅੱਗੇ ਆ ਨਾ ਮਨਦੀਪ।
ਨਿੱਕੇ ਤਾਂ ਜਾਣਾ ਨਹੀਂਗਾ।
ਨਿੱਕੇ ਨੂੰ ਰੱਖ ਲਈਏ ਮੰਮੀ।
ਲੱਤ ਵੜ ਜਾਣੀ
ਹੈਂ?
ਵੇਚਣ ਵਾਲਾ ਹੁੰਦਾ।
ਹੈਂ?
ਰਾਸ਼ੇ ਆ ਗਏ ਰਾਸ਼ੇ।
ਇਹਨਾਂ ਨੂੰ ਕੀ ਹੈ? ਨਹੀਂ।
ਬਾਅਦ ਚ ਆਵਾਂਗੇ। ਨਿੱਕਾ ਤਾਂ ਗੁੱਸੇ ਹੋ ਗਿਆ ਮੇਰੇ ਨਾਲ।
ਹੋਰ ਬਸ ਤੂੰ ਨਾ ਕੱਲ ਵਾਅਦਾ ਕੀਤਾ ਸੀ, ਆਖਿਰ ਤੁਸੀਂ ਅੱਜ ਰਹਿ ਜਾਓ, ਕੱਲ ਨੂੰ ਮੈਂ ਚੱਲੂਗਾ। ਤੂੰ ਤੁਰਿਆ ਨਹੀਂ, ਤੂੰ ਆਪ ਗਲਤ ਆ।
ਹੈਂ? ਵਾਦਾ ਕੀ ਯਾਰ ਨਿੱਕੇ, ਠੰਡ ਪਤਾ ਕਿੰਨੀ ਹੈ।
ਗਲਤ ਗੱਲ ਆ ਤੇਰੀ।
ਤੂੰ ਤਾਂ ਨਾ ਬਸਣਾ।
ਤੇ ਬਈ ਅਸੀਂ ਠੰਡ 'ਚ ਨਹੀਂ ਆਉਂਦੇ, ਅਸੀਂ ਠੰਡ 'ਚ ਹੀ ਆਏ ਆ।
ਹੈਂ?
ਹੁਣ ਆ ਜਾਇਓ ਛੇਤੀ, ਚੰਗਾ? ਲੋਹੜੀ ਤੇ ਆਉਂਗੇ?
ਕੋਈ ਨੀ ਮਾਤਾ ਲਿਆ।
ਹੋਰ।
ਚੰਗਾ ਠੀਕ ਹੈ ਭੈਣੇ।
ਜਾਣੀ ਆ।
ਲਓ ਜੀ ਚੱਲ ਪਏ ਮੰਮੀ ਹੁਣੀ।
ਉਹ ਮਾਸਟਰ ਰਹਿ ਗਿਆ। ਠੀਕ ਹੈ ਮਾਸੀ।
ਘਰ ਆਪਣਾ ਹੁਣ ਸੁੰਨਾ ਸੁੰਨਾ ਹੋ ਜਾਣਾ। ਠੀਕ ਹੈ ਮੰਮੀ,
ਗਲਾ ਸੈੱਟ ਕਰੀ ਉਰੇ
ਟਾਟਾ ਬਾਏ ਬਾਏ।
ਤਲੀ ਚਾ
ਹਾਂਜੀ ਮੰਮੀ ਹੁਣੀ ਤਾਂ ਜਾ ਚੁੱਕੇ ਆ। ਠੀਕ ਆ, ਮੈਂ ਤਾਂ ਮਨਦੀਪ ਰਹਿ ਗਿਆ ਹੁਣ।
ਕੱਲੀ
ਠੀਕ ਆ, ਤੇ ਨਾ ਇੱਕ ਵਾਰੀ ਜੀ ਜਾ ਲਾਉਣਾ ਔਖਾ ਹੋਊਗਾ ਨਾ, ਸਹੀ ਗੱਲ ਦੱਸਾਂ ਤਾਂ।
ਕਰ ਸੁਣੀ।
ਚਲੋ ਫਿਰ ਠੀਕ ਆ, ਆਪਾਂ ਵੀ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੋਗ ਦੇ ਨਾਲ। ਹੁਣ ਅਸੀਂ ਵੀ ਕੰਮ ਕੁਮ ਕਰ ਲਈਏ, ਬੈੱਡ ਬੁੱਡ ਜੜਤਾ ਸੈੱਟ ਕਰਤਾ। ਮੰਮੀ ਕੋਲ ਜਾਵਾਂਗੇ, ਕੋਈ ਸਮਾਨ ਸਮੂਨ ਲੈ ਕੇ ਆਉਣਾ ਅੱਜ ਅਸੀਂ। ਤੇ ਮਨਦੀਪ ਦੀ ਕਈ ਸਾਰੀ ਚੀਜ਼ਾਂ ਪਈਆਂ ਉੱਥੇ ਬਚਪਨ ਦੀਆਂ। ਠੀਕ ਆ, okay, bye bye, love you, tata.